Hi guys, welcome to my new vlog. ਤੇ ਕਿੱਦਾਂ ਤੁਸੀਂ ਸਾਰੇ, ਘੈਂਟ ਹੋ? ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਟੂ ਕੇ ਕਰਾਉਣ ਲਈ। ਤੇ ਅੱਜ ਆਪਾਂ ਚੈਲੰਜ ਕਰਨ ਜਾ ਰਹੇ ਹਾਂ। ਤੇ ਆਪਾਂ ਪਹਿਲਾਂ ਇਹ ਨਿੰਬੂ ਰੱਖ ਕੇ ਤਿੰਨ ਚਮਚਿਆਂ ਦਾ ਆਪਾਂ ਤੁਰਨਾ ਵਾ। ਜਿਹੜਾ ਡਿੱਗ ਗਿਆ ਤੇ ਉਹ ਲਈ ਆਪਾਂ ਕੋਈ ਸਜ਼ਾ ਵੀ ਰੱਖਾਂਗੇ, ਤੇ ਜਿਹੜਾ ਜਿੱਤ ਗਿਆ ਉਹਨੂੰ ਕੁਛ ਨਹੀਂ। ਤੇ ਬਾਕੀ ਜੇ ਮੇਰੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਤੇ ਆ ਮੇਰੇ ਯਾਰ ਆ ਗਏ ਆ, ਇਹਨਾਂ ਨੇ ਆਪਾਂ ਚੈਲੰਜ ਕਰਨਾ ਵਾ। ਤੇ ਤੇ ਆਪਾਂ ਇੱਕ ਹੋਰ ਚੈਲੰਜ ਕਰਨਾ ਇਸ ਵੀਡੀਓ ਦੇ ਵਿੱਚ, ਤੇ ਉਹ ਆਪਾਂ ਬਹਿਣਾ ਵਾ ਪੈਰਾਂ ਭਾਰ, ਤੇ ਜਿਹੜਾ ਛੇਤੀ ਉੱਠ ਗਿਆ ਉਹਨੂੰ ਪੰਜਾਹ ਉਹਨੂੰ ਪੰਜਾਹ ਬੈਠਕਾਂ ਮਰਾਉਣੀਆਂ, ਪਰ ਜਿਹੜਾ ਜਿੱਤ ਗਿਆ ਤੇ ਉਹਨੂੰ ਕੀ ਦੇਵਾਂਗੇ?
ਟਾਈਮਰ ਲਾਉਣ ਲਈ ਹੈਗਾ ਫੋਨ।
ਪੰਜਾਹ ਛਿੱਤਰ।
ਪੰਜਾਹ ਛਿੱਤਰ। ਚਲੋ ਆਪਾਂ ਕਰਦੇ ਹਾਂ ਚੈਲੰਜ।
ਉਹਨੂੰ ਚਿੱਤਰਾਂ ਦਾ ਹਾਰ, ਉਹਨੂੰ ਚਿੱਤਰਾਂ ਦਾ ਹਾਰ।
ਲੈ ਫੜ।
ਗੋਰੀ ਮੇਰੀ।
ਇੱਧਰ ਸਕਦੇ ਆ।
ਤੇ ਗਾਇਸ, ਆਪਾਂ ਹੁਣ ਆਪਾਂ ਬਾਹਾਂ ਭਾਰ ਚੈਲੰਜ ਕਰਨ ਲੱਗੇ ਆ।
ਉਹ ਤੂੰ ਵੀ ਕਰ।
ਤੇ
ਆਏ ਕਰ ਟਾਈਮਰ।
ਕਰਨਾ ਕਿਸ ਤਰ੍ਹਾਂ ਵਾ? ਉਹ ਵੇਲਾ ਸੁਖਰਾਜ ਵੇਲਾ ਕਿਸ ਤਰ੍ਹਾਂ ਕਰਦਾ ਈ ਉਹ ਸੁਖਰਾਜ। ਆ ਪਹਿਲਾਂ ਹਾਰ ਗਿਆ ਸੁਖਰਾਜ।
ਨਹੀਂ ਨਹੀਂ, ਥੱਲੇ ਗੋਡੇ ਲਾਉਣੇ ਥੱਲੇ।
ਆ ਸੁਖਰਾਜ ਦਾ ਹੱਥ ਵੇ, ਸੁਖਰਾਜ ਦਾ ਹੱਥ ਵੇ।
ਹਾਂ, ਹੱਥ ਜੋੜੇ
ਸੁਖਰਾਜ ਹਾਰ ਗਿਆ, ਸੁਖਰਾਜ ਹਾਰ।
ਨਹੀਂ ਆ ਰਿਹਾ ਹੱਥ ਆ ਮੇਰਾ ਉੱਪਰ। ਇੱਥੇ ਕਾਫੀ ਖਾਣੀ ਆ ਨਾ।
ਉਹ ਤੁਸੀਂ ਕੰਧਾਂ ਨੂੰ ਪੈਰ ਲਾਇਆ, ਮੈਂ ਕੰਧਾਂ ਨੂੰ ਪੈਰ ਨਹੀਂ ਲਾਇਆ। ਉਹ ਜੀਵਨ ਦੇ ਥੱਲੇ ਲੱਗ ਗਿਆ ਜੀਵਨ ਤੇ।
ਕਿੱਥੇ ਲੱਗਾ?
ਜੀਵਨ ਲੜਨਾ ਬੋਲ ਗਿਆ। ਆਹ ਸੁਖਰਾਜ ਡੇ ਪਿਆ ਬਸ।
ਆ ਗਿਆ। ਤੇਰਾ ਆ ਗਿਆ। ਆਏ ਇੱਥੇ ਨਹੀਂ ਜ਼ਿਆਦਾ ਇੱਥੇ।
ਆਪਾਂ ਹਾਰ ਗਏ, ਹੁਣ ਸੁਖਰਾਜ ਹਾਰ ਗਿਆ।
ਤੁਸੀਂ ਦੋਨੇ, ਤੁਹਾਡੇ ਦੋਨਾਂ ਚ ਵੀ ਕੋਈ ਨਾ ਕੋਈ ਹੁਣ ਹਾਰੂਗਾ।
ਐਵੇਂ ਹਾਰੂਗਾ।
ਹਾਂ, ਤੁਸੀਂ ਦੋਨੇ ਵੀ ਹੁਣ ਇਹ ਕਰਨੀ ਦੇ ਆ। ਆ ਹਾਰ ਗਿਆ ਦੂਜੇ।
ਨਾ ਪਹਿਲੇ ਤਾਂ ਸੁਖਰਾਜ, ਪਹਿਲੇ ਪਹਿਲੇ ਤਾਂ ਸੁਖਰਾਜ ਮਤਲਬ ਮਤਲਬ ਸੁਖਰਾਜ ਨੇ ਹੁਣ ਕਾਫੀ ਦਾ ਪੈਕਟ ਖਾਣਾ।
ਤੈਨੂੰ ਮਿਰਚ ਵੀ ਖਾਣੀ ਪੈਣੀ ਆ।
ਹਾਂ,
ਮੈਂ ਪਾ ਪਿਆ ਬੈਠ ਥੋੜੇ ਇੱਕ ਮਿਰਚ।
ਹਲੇ
ਤੇ
ਯਾ ਬੈਠ ਕੇ ਤੇ ਇੱਕ
ਤੇ ਗਾਇਸ, ਤੁਸੀਂ ਵੇਖ ਸਕਦੇ ਇਹਨਾਂ ਦੇ ਦੋਵਾਂ ਦੇ ਹਾਲਾਤ, ਤੇ ਆਪਾਂ ਜਿੱਤ ਗਏ ਸਾਰੇ ਚੈਲੰਜਾਂ 'ਚੋਂ। ਤੇ ਆ ਆ ਮੁੰਡਾ ਐਂਡ ਵਾਲੇ ਚੈਲੰਜ 'ਚੋਂ ਹਾਰ ਗਿਆ, ਤੇ ਆ ਦੋਵਾਂ ਚੈਲੰਜਾਂ 'ਚੋਂ ਹਾਰ ਗਿਆ, ਤੇ ਆਪਾਂ ਕਿਸੇ ਚੈਲੰਜ 'ਚੋਂ ਨਹੀਂ ਹਾਰੇ। ਤੇ ਹੁਣ ਆਇਓ ਇਹਨਾਂ ਨੂੰ ਸਜ਼ਾ ਦਈਏ।
ਉਹ ਪਾਣੀ ਵੀ ਪੀ ਸਕਦੇ ਆ।
ਨਾ ਟਾਈਮ ਜਦੋਂ ਇੱਕ ਦੋ ਤਿੰਨ ਕਰੂੰਗੀ ਮੈਂ ਉਦੋਂ ਤੁਰਨਾ।
ਓਏ ਟਾਈਮਰ ਲਾ ਲਿਆ ਸਾਰੇ ਉਹ ਪਿੱਛੇ।
ਓ ਪਿੱਛੇ ਹੋਵੇ ਕਰੀ,
ਟਾਈਮਰ ਨਹੀਂ ਲਾਉਣਾ ਬਸ।
ਪਿੱਛੇ ਹੋ ਸਾਰੇ।
ਵਨ।
ਇੱਕ ਦੋ ਤਿੰਨ। ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ। ਆਉਂਦਾ ਭਾਈ, ਹੱਥ ਲੈ ਗਿਆ ਤੇ ਚੀਟਿੰਗ ਹੈ, ਚੀਟਿੰਗ।
ਆਏ ਬਾਹਰ, ਉਹ ਬਾਹਰ।
ਨਹੀਂ ਗੁਰਕਰਨ, ਤੂੰ ਨਹੀਂ ਐਵੇਂ ਨਹੀਂ,
ਚਾਚੀ ਹੱਸੀ ਗਿਆ।
ਪੂਰਾ ਗੱਟਾ ਤਾਂ ਹੋਣਾ ਚਾਹੀਦਾ। ਹਾਂ, ਜੀਵਨ ਜਿੱਤ ਗਿਆ ਜੀ। ਚੱਲ ਚੱਲ
ਮੈਂ ਆ ਗਿਆ।
ਚੱਲ ਚੱਲ
ਦੂਜੇ ਨੰਬਰ ਤੇ ਫਿਰ ਲਾਸਟ ਤੇ
ਚੱਲ।
ਚਿੰਗ ਪਾਕ ਡਮ ਡਮ।
ਆਪਾਂ ਗਾਇਸ ਹੁਣ ਪੈਰਾਂ ਬਾਹਰ ਚੈਲੰਜ ਕਰਨ ਲੱਗੇ ਆ। ਟਾਈਮਰ ਦੇ ਸਕਦੇ ਤੁਸੀਂ ਜ਼ੀਰੋ ਆ ਤੇ ਆਪਾਂ ਹੁਣ ਕਰਦੇ, ਜਿਹੜਾ ਐਂਡ ਤੱਕ ਬਹਿ ਗਿਆ ਟਾਈਮਰ ਦੇ, ਜਿਹੜਾ ਸਭ ਤੋਂ ਜ਼ਿਆਦਾ ਬੈਠਾ ਉਹ ਮੀਨਿੰਗ ਕਾਮਯਾਬ ਆ, ਜਿਹੜਾ ਨਹੀਂ ਬੈਠਾ ਉਹ ਮੀਨਿੰਗ ਫੇਲ ਆ, ਉਹ ਨਹੀਂ ਕਰ ਸਕਦਾ ਅੱਗੇ ਜਾ ਕੇ। ਤੇ ਉਹਨੂੰ ਪੰਜਾਹ ਬੈਠ ਮਰਾਉਂਦੇ ਆਪਾਂ। ਉਹ ਕਰਦੇ ਟਾਈਮਰ ਸ਼ੁਰੂ।
ਤੂੰ ਅੱਡੀਆਂ ਨਹੀਂ ਚੁੱਕਣੀਆਂ, ਪੈਰ ਥੱਲੇ ਲਾਓ, ਫੇਰ ਹੀ ਫਾਇਦਾ। ਥੱਲੋਂ ਕੁਛ ਹੋਰ ਨਾ ਕੱਢ ਦਿਆ ਜੇ। ਸੁਖਰਾਜ ਦੇ ਤਾਂ ਡੇਲੇ ਆ ਗਏ ਬਾਹਰ ਉਦਣ ਵਾਂਗੂ।
ਰਾਤ ਨੂੰ ਵਿੱਚ ਆਇਆ
ਸੁਖਰਾਜ ਉਦਣ ਗੋਲ ਨਹੀਂ, ਤੇਰੇ ਤਾਂ ਡੇਲਿਆਂ ਤੋਂ ਪਤਾ ਲੱਗ ਜਾਂਦਾ ਮੈਨੂੰ, ਅੱਖਾਂ ਤੋਂ ਐ ਅੱਖਾਂ ਬਾਹਰ ਹੀ ਆ ਜਾਂਦੀਆਂ ਨੇ ਉਗਲ ਕੇ।
ਮੈਨੂੰ ਇਹਦੇ ਵੱਲ ਦੇਖ ਕੇ ਹਾਸਾ ਆਉਂਦੇ ਇਹਦੇ।
ਜੀ ਉਹਨਾਂ ਦਾ ਬੇਟਾ ਨਹੀਂ ਜਾਣਦੇ।
ਤੁਹਾਡਾ ਜ਼ਿਆਦਾ ਜ਼ੋਰ ਜੇ।
ਓਏ, ਤੁਸੀਂ ਇਹ ਕੁਛ ਨਾ ਕਰੋ, ਫਾਇਰਿੰਗ ਨਾ ਕਰੋ।
ਉਹ ਆ ਸੱਚੀ ਪੱਦ ਮਰੀ ਜਾਂਦਾ।
ਮੈਂ ਨਹੀਂ ਆਇਆ।
ਵਗ ਖਾਨਾ।
ਥੱਲੇ ਨਹੀਂ ਹੱਥ ਲਾਉਣੇ।
ਆਈ
ਹੂੰ
ਅੱਡੀਆਂ ਨੀ ਨਾ ਚੁੱਕਣੀਆਂ।
ਉਹਦੀ ਅੱਡੀ ਵੱਲ ਧਿਆਨ ਰੱਖੀਏ। ਆ ਇਹਦੀਆਂ ਚੱਕੀ ਆ ਗਈਆਂ।
ਕਿੱਥੇ ਆ? ਜੀਵਨ ਦੀਆਂ ਚੱਕੀਆਂ ਅੱਡੀਆਂ, ਜੀਵਨ ਦੀਆਂ
ਨਹੀਂ ਨਹੀਂ ਚੱਕੀਆਂ, ਨਹੀਂ
ਚੱਕੀਆਂ ਗਈਆਂ ਚਾਚੀ,
ਚੱਕੀਆਂ ਅੱਡੀਆਂ,
ਚੱਕੀਆਂ, ਉਹ ਨਹੀਂ ਚੱਕੀਆਂ।
ਚੱਕੀਆਂ ਗਈਆਂ,
ਮੈਂ ਏਦਾਂ
ਚਾਚੀ ਚੱਕੀਆਂ ਜੀਵਨ ਦੀਆਂ ਅੱਡੀਆਂ।
ਚੱਕੀਆਂ ਚਾਚੀ।
ਜੀਵਨ, ਤੂੰ ਅੱਡੀਆਂ ਚੱਕ ਲੀਆਂ ਸੀ।
ਨਹੀਂ ਚੱਕੀਆਂ, ਮੈਂ ਖੜਾ ਹੋਇਆ।
ਐ ਵੀਡੀਓ ਵੇਖ ਲਈ।
ਐਵੇਂ ਉੱਠਣਾ ਵੀ ਨਹੀਂ ਨਾ, ਉਹ ਫਿਰ ਚੀਟਿੰਗ, ਉਹ ਤਾਂ ਫਿਰ ਬਹਿਣਾ, ਹਿੱਲਣਾ ਵੀ ਨਹੀਂਗਾ।
ਅਸੀਂ ਤੇ ਅਸੀਂ ਤੇ ਮਰਾਂਗੇ ਵੀ ਨਹੀਂ ਇੱਥੋਂ ਹਿੱਲੇ। ਆ ਹਾਰ ਗਿਆ ਜੇ। ਕੀ ਯਾਰ ਗਿਆ?
ਸੁਰਾਜ ਦੀ ਹੋਰ ਥੋੜੀ ਜਿਹੀ।
ਕੀ ਤੁਸੀਂ ਵੇਖਣਾ? ਦੋ ਮਿੰਟ ਹੋ ਗਏ।
ਸੁਰਾਜ ਵੀ
ਵੇਖਦੇ ਹਾਂ ਹੁਣ ਕੌਣ ਬਣਾ ਇੱਥੇ ਦਾ। ਲੱਗਦਾ ਤੇ ਮੈਨੂੰ ਇੱਕ ਹੀ ਆ ਬੰਦਾ।
ਤੂੰ
ਹੂੰ।
ਜੀਵਨ ਤੋਂ ਬੈਠਾ ਨਹੀਂ ਜਾਂਦੇ ਵਾਲੇ।
ਜੀਵਨ ਦਾ ਔਖਾ ਹੋਇਆ ਪਿਆ।
ਨਹੀਂ, ਮਾਂ ਦਾ ਦੁੱਧ ਪੀਤਾ ਵਾ।
ਕਿਉਂ ਅਸੀਂ ਅਸੀਂ ਪਿਓ ਦਾ ਪੀਤਾ?
ਉਹਨਾਂ ਬੱਕਰੀ ਦਾ ਪੀਤਾ।
ਆਹੋ, ਅਸੀਂ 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 ਪਿਓ ਦਾ ਪੀਤਾ। ਆਹੋ।
ਕੀ ਪਤਾ ਤੁਹਾਨੂੰ
ਪਿਓ ਵੀ ਦਿੰਦੇ ਦੁੱਧ।
ਜੀਵਨ ਦਾ ਕੰਮ ਔਖਾ ਆ। ਸੁਖਰਾਜ,
ਐ ਕੀ ਪਤਾ ਲੱਗਣਾ ਫਿਰ ਕਾਜੂ ਬਦਾਮ ਖਾਦਿਆਂ ਦਾ।
ਆਹ ਸਹੀ ਗੱਲ ਹੈ। ਜਿੰਮ ਜਾਣ ਦਾ ਕੀ ਫਾਇਦਾ ਐਵੇਂ।
ਆਹ,
ਸੁਖਰਾਜ ਦਾ ਔਖਾ ਹੁੰਦਾ।
ਔਖਾ ਨਹੀਂ ਹੁੰਦਾ ਮੈਂ।
ਸੁਖਰਾਜ ਦਾ ਪਿੱਛੇ ਦਾ ਨਾ ਕੀ ਥੋੜਾ ਜਿਹਾ ਹੀ ਫਰਕ ਰਹਿ ਗਿਆ ਸੀ।
ਹਾਂ, ਥੋੜਾ ਜਿਹਾ ਰਹਿ ਗਿਆ ਉਹਦਾ ਵਾਕਿਆ ਹੀ। ਮੈਂ ਜੀਵਨ ਦਾ ਵਾਧੂ ਪਿਆ ਅੱਗੇ ਕੰਦਾ ਵੀ ਥੋੜਾ ਪਿਆ ਕਿਵੇਂ ਦੇਖਣ ਲਿਆ।
ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ।
ਉਹਦੀ ਤੇਜ਼ ਕਰ ਲੈਣੀ ਆਪਾਂ।
ਏ ਗੁਰਕਰਨ ਹਾਰ ਗਿਆ, ਉੱਠ ਜਾ, ਉੱਠ ਜਾ, ਉੱਠ ਜਾ।
ਮੈਂ ਮੈਂ ਅੱਡੀਆਂ ਨੀ ਚੁੱਕੀਆਂ, ਮੈਂ ਅੱਡੀਆਂ ਨੀ ਚੁੱਕੀਆਂ।
ਚੱਲ ਠੀਕ।
ਉਹ ਤਰ੍ਹਾਂ ਰਹਿਣਾ,
ਉਹ ਨਹੀਂ ਨਹੀਂ, ਹੁਣ ਉੱਠਣਾ ਵੀ ਨਹੀਂਗਾ, ਉੱਠਣਾ ਵੀ ਨਹੀਂਗਾ।
ਉੱਥੇ ਰਹਿਣਾ ਜਿੱਥੇ ਰਹਿ ਗਏ।
ਮੈंने ਪੈਰ ਪੇ ਤੱਕ
ਅੱਡੀਆਂ ਵੀ ਨਹੀਂ ਚੁੱਕਣੀਆਂ।
ਸਰਾੜ ਜਮਾ ਦੇ ਗਿੱਠ ਕੁ ਜਿੰਨਾ ਫਰਕ ਰਹਿ ਗਿਆ ਥੱਲੋਂ।
ਹੂੰ।
ਕੋਈ ਨਹੀਂ, ਉਹ
ਥੱਲੇ ਕੀ ਹੋਰ ਕੰਮ ਖਰਾਬ ਕਰੀ ਜਾਂਦਾ। ਵੇਖੀ ਭਰਾਵਾ। ਆ
ਉਹ ਦਿਨ ਗੋਲ ਗੱਪੇ ਬਾਹਰ ਕੱਢੀ, ਅੱਜ ਹੋਰ ਕੋਲ ਨਾ ਕਰਦੀ। ਨਹੀਂ ਭਰਾਵਾ।
ਅੱਜ ਰੋਟੀਆਂ ਕੱਢੇਗਾ ਬਾਹਰ, ਜਿਹੜੀਆਂ ਖਾਧੀਆਂ। ਤਿੰਨ ਮਿੰਟ ਹੋ ਗਏ, ਚਾਰ ਹੋ ਗਏ।
ਯਾਰ ਕਰ ਖਾਓ, ਉੱਠ ਬਾ ਯਾਰ।
ਤੇ ਤੂੰ ਉੱਠ।
ਮੈਂ ਉੱਠ ਪਾ।
ਨਹੀਂ, ਮੈਂ ਨਹੀਂ ਉੱਠਣਾ।
ਹਾਂ, ਤੂੰ ਉੱਠ ਪਾ ਨੂੰ ਕਹਿੰਦੇ
ਜੀਵਨ ਦੀ ਵੀ ਹੁੰਦੀ ਬਸ ਬਸ। ਹਾਂ।
ਜੀਵਨ ਹੋਇਆ ਕੀ ਹੁੰਦਾ ਈ?
ਇੱਕ ਜਗ੍ਹਾ ਤੇ ਰੱਖੇ ਉਦੋਂ ਦੇ ਮੈਂ ਪਤਾ ਨਹੀਂ ਬਾਜੂ ਕੀ ਸਜ਼ਾ ਮਿਲਣੀ।
ਹੂੰ।
ਸਜ਼ਾ ਦਾ ਕਰਕੇ ਤੇ ਉੱਠਣ ਨਹੀਂ ਦਿਆ। ਇਹਨੇ ਪੈਰ ਹਿਲਾਏ।
ਹੋ ਸਕਦਾ ਗੋਲ ਗੱਪੇ ਖਾਣ ਦੀ ਸਜ਼ਾ ਨਾ ਮਿਲ ਜੇ।
ਨਹੀਂ ਨਹੀਂ, ਹਾਂ। ਹੁਣ ਉੱਠੂਗਾ। ਮੈਂ ਤੇ ਉੱਠਣਾ ਨਹੀਂ।
ਜੀਵਨ ਕੀ ਹੁੰਦਾ?
ਉੱਠਣਾ ਨਹੀਂ ਪੈਂਦਾ। ਸਜ਼ਾ ਕਿਹਦੀ ਲੰਬੀ ਹੋਣੀ ਹੁਣ?
ਤੇਰੀ।
ਮੈਂ ਤੇ ਉੱਠਣ ਨਹੀਂ ਦਿਆਂ।
ਜੀ ਦੇ
ਕਿੰਨਾ ਟਾਈਮ ਹੋ ਗਿਆ?
ਜੀ ਦੇ ਪਿਆ ਦੇ ਪਿਆ
ਚੱਲਿਆ ਇਹ ਚੱਲਿਆ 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 ਚੱਲਿਆ।
ਦੇ ਪਿਆ।
ਨਹੀਂ ਨਹੀਂ, ਏਡਾ ਵੀ ਕੱਚਾ ਕੂਲਾ ਨਹੀਂ ਮੈਂ। ਫੋਨ ਬੰਦ ਹੋ ਗਿਆ।
ਉਹ ਬੰਦ ਨਹੀਂ ਹੋਣਾ,
ਉਹ ਟਾਈਮਰ ਤੇ ਚੱਲੀ ਜਾਣਾ,
ਟਾਈਮ ਚੱਲੀ ਜਾਂਦਾ।
ਚਲਾ ਦੇ ਕਰੀ ਹੋਰ।
ਔਨ
ਫੋਨ ਤੇ ਚਲਾ ਸਕਦਾ ਨਾ।
ਫੇਸ ਲੌਕ ਤੇ ਮੇਰਾ ਹੀ ਲੱਗਣਾ ਦਾ।
ਤੈਨੂੰ ਨੀ ਫੜਾਉਣਾ ਫੋਨ। ਜਾ, ਤੈਨੂੰ ਤੇਰਾ ਫੋਨ ਨਹੀਂ ਪਛਾਣਨ ਦਿਆ, ਹੋਰ ਕਿਹਨੇ ਪਛਾਣਨਾ?
ਹੁਣ ਤਾਂ ਪਛਾਣ।
ਜੀਵਨ ਤਾਂ ਹੋਰ ਹੀ ਤਰ੍ਹਾਂ ਜ਼ੋਰ ਲਾਈ ਜਾਂਦਾ ਗੰਦਾ ਜਿਹਾ।
ਉਹ ਲੈ,
ਕੀ ਹੈ? ਟਾਈਮਰ ਬੰਦ ਹੋ ਗਿਆ।
ਉਹ ਲੈ ਲਓ।
ਉਹ ਨਹੀਂ ਹੋਇਆ।
ਤੇਰਾ ਟਾਈਮਰ ਕਿੱਥੇ ਸੀ ਉਹ ਲੱਗਣਾ?
ਲੈ ਲਓ ਪੈਸਾ, ਲੈ ਲਓ ਯਾਰ।
ਭੱਜ। ਓਏ, ਸੱਤ ਮਿੰਟ ਹੋ ਚੱਲੇ। ਜੀਵਨਾ ਚੱਪਲਾਂ ਤੁਸੀਂ ਉੱਪਰ ਉੱਪਰ ਗਈਆਂ।
ਨਹੀਂ ਨਹੀਂ। ਆਏ,
ਤੁਸੀਂ ਸਟੈਂਡ ਲਾ ਦੋ। ਇੱਕ ਜਣਾ ਸਾਲੇ ਉੱਠ ਜਾਓ।
ਓਏ ਉੱਠ ਜਾ, ਤੂੰ ਉੱਠ।
ਤੂੰ ਉੱਠ ਵਾ, ਉੱਠ ਬਾਜੀ, ਕਿਹੜਾ ਕੋਲ ਨਹੀਂ ਹੁੰਦਾ।
ਕਿਉਂ ਉੱਠ ਉਹ ਨਹੀਂ।
ਆ ਜੋਗੀ ਆ ਗਿਆ ਜੀ।
ਕਿੱਥੇ ਆ?
ਆਵੇ ਸੱਪ ਬੀਨ ਮਾਰਦਾ ਪਿਆ।
ਸਰਦਾਰ ਟੱਟੀ ਟੁੱਟੀ ਨਾ ਕਰਦੀ ਤੇ।
ਲਾਰੋ ਵੱਜਣ ਦਿਆ, ਰਹਿੰਦੇ ਵੱਜੀ ਜਾਂਦੇ।
ਤੈਨੂੰ ਕਿੱਦਾਂ ਫੋਨ ਆ ਗਿਆ?
ਲਾ ਸਿੱਧੀ ਦੀ।
ਆਏ ਆਏ,
ਇਹ ਤੋਂ ਬਾਅਦ ਇੱਕ ਹੋਰ ਚੈਲੰਜ ਕਰਾਂਗੇ।
ਆਏ ਨਿੰਬੂ ਬਾਬਾ ਸਿਰ ਖਵਾਉਣਾ ਵਾ।
ਕਿਹੜਾ ਕਿਹੜਾ
ਇੱਕ।
ਓਏ,
ਕਿਸ ਤਰ੍ਹਾਂ ਮਤਲਬ?
ਪੁੱਠਾ ਹੋ ਗਏ।
ਸ਼ਾਇਦ ਤਰ੍ਹਾਂ।
ਇਸ ਤਰ੍ਹਾਂ ਦੇਖੋ, ਇਹ ਤਾਂ ਖਾ ਲੈਂਦਾ ਪੂਰਾ।
ਕਿੰਨੇ ਮਿੰਟ ਹੋ ਗਏ?
ਅੱਠ ਮਿੰਟ ਵੀਹ ਸਕਿੰਟ, ਪੱਚੀ ਸਕਿੰਟ।
ਹਾਰ ਜੋ ਗਈ।
ਤੂੰ ਉਹ ਦੇਖ ਕਰਨੀ ਵੀ। ਬਸ ਬਸ
ਰਾਤ ਕੀ ਕਰਨੇ ਹੋਏ?
ਯਾਰ, ਬਸ ਬਸ ਹੁੰਦੇ ਕੀ ਕਰਨਾ?
ਕਾਰਵਾਈ ਨਾ ਪਾ ਦੀ।
ਕੀ ਆਪਦੀ ਦੇਖ ਲੈ ਤੂੰ।
ਬੜੀ ਸਾਲਿਆਂ ਨੇ ਗੱਲ ਕੀਤੀ ਆ।
ਸਜ਼ਾ ਕਿਹੜੀ ਆ?
ਇੱਕ ਤੇ ਹੁਣ ਇੱਕ ਜੇ ਤੂੰ ਹਾਰ ਗਿਆ ਵਾ।
ਹਾਂ।
ਤੇ ਹੁਣ ਵੇਖੋ ਸਾਡੇ ਦੋਵਾਂ ਚ ਕਿਹਦਾ। ਤੇ ਜੇ ਇਹ ਚ ਵੀ ਤੂੰ ਹਾਰ ਗਿਆ, ਇਹ ਚ ਵੀ ਤੈਨੂੰ ਸਜ਼ਾ ਮਿਲਣੀ ਆ।
ਤਿੰਨਾਂ ਚ ਇਹ ਨਾ ਸੋਚੀ ਕਿ ਉਹ ਰੇਨ ਮਿਲਣੀ ਆ। ਚੱਪਲਾਂ ਕਸੀ ਜਾਂਦੀ ਆ ਜੇ ਉੱਠ ਪੋ ਕੋਈ।
ਉੱਠ ਪਾ, ਤੇਰੀਆਂ ਚੱਪਲਾਂ ਪੋਲੀਆਂ ਸਗੋਂ, ਸਾਡੀਆਂ ਤਾਂ ਕੰਡੀਆਂ ਵਾਲੀਆਂ।
ਉਹ ਪੋਲੀਆਂ।
ਇੱਥੇ ਬੜਾ ਪੀੜ ਹੁੰਦਾ ਪਿਆ।
ਉੱਠ ਬਾ ਯਾਰ, ਤੈਨੂੰ
ਮਾੜਾ ਕੋ ਉੱਠ ਸਕਦੇ, ਮਾੜਾ ਕੋ ਉੱਠ ਸਕਦੇ ਆ।
ਹਮ, ਤੂੰ ਉੱਠ।
ਮੈਂ ਮੈਂ ਤੇ ਅੱਗੇ ਹੀ ਉੱਠਿਆ ਪਿਆ ਤੇ ਕਿੰਨਾ ਉੱਠਿਆ।
ਜੀਵਨ ਜੀਵਨ ਡਿੱਗੀ ਜਾਂਦਾ ਪਿਆ ਹੌਲੀ ਹੌਲੀ। ਬੋਰੀ ਵਾਲਾ ਚੈਲੰਜ ਦੀ ਹੈਗੀ ਸਜ਼ਾ
ਪੰਜਾਹ ਬੈਠ ਜਾ।
ਨਾ, ਮਿਰਚ ਖਾਣੀ ਇੱਕ।
ਠੀਕ ਆ, ਹਾਂ ਠੀਕ ਆ। ਇੱਕ ਮਿਰਚ।
ਤੇ ਇਹਦੀ
ਨਹੀਂ, ਇੱਕ ਮਿਰਚ ਨਹੀਂ,
ਦੋ।
ਤਿੰਨ।
ਨਾ ਆ, ਇੱਕ ਇੱਕੋ ਹੀ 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 ਇੱਕੋ ਹੀ।
ਤਿੰਨ ਇੱਕੋ ਇੱਕੋ ਨਹੀਂ, ਦੋ ਚਾਰ ਦਸ ਉਹ ਦਸ ਮਿੰਟ ਹੋ ਗਏ ਆ।
ਬੋਰੀ ਬੋਰੀ ਵਾਲੀ ਦੀ ਅਹ, ਇੱਕੋ ਮਿਰਚ ਤੇ ਇਹਦੀ ਹੈਗੀ ਆ ਪੰਜਾਹ ਬੈਠਕਾਂ।
ਹਾਂ
ਪਾਣੀ ਦਾ ਟੱਬ ਭਰ ਕੇ ਰੱਖ ਲਿਓ ਨਾ, ਫਿਰ ਉਹਦੇ ਵਿੱਚ ਬਹਿ ਜਿਆ ਜੇ ਮਿਰਚ ਖਾ ਕੇ।
ਹਾਂ, ਤੇ ਇਹ ਅਗਲੇ ਦੀ ਸਜ਼ਾ ਵਾ ਕੌਫੀ
ਆ ਕਾਫੀ ਖਾਣੀ ਆ।
ਸੁੱਕੀ।
ਉਹ ਯਾਰ ਹਾਰ ਜਾਓ।
ਤੂੰ ਆ ਜਾ।
ਨਹੀਂ ਯਾਰ, ਮੈਂ ਮੈਂ ਪੰਜਾਹ ਬੈਠਕਾਂ ਲਾਉਣੀਆਂ। ਏ ਦੂਜੀ ਸਾਈਡ ਦੀ ਚਾਚੀ ਡਿਸਾਈਡ ਕਰੂਗੀ।
ਆ ਦੋ ਯਾਰ ਕੋਈ
ਤੂੰ ਆ ਜਾ, ਮੈਨੂੰ ਕਹਿਣ ਦਿਆ।
ਮਾਰ ਇੱਥੇ ਬੈਠੇ ਸਾਰਿਆਂ ਨੂੰ ਕਹਿਣਾ ਕਾਕਾ ਕੀ ਦਾ ਪਿਆ ਪੈਰ ਸੁਣਨਾ ਕੋਈ ਲਾ।
ਮੇਰੇ ਆਪਦੇ ਹੋ ਗਏ ਆ।
ਉੱਠ ਜਾ ਫਿਰ।
ਤੂੰ ਉੱਠ ਜਾ, ਮੈਨੂੰ ਕਿਉਂ ਕਹਿਣਾ?
ਜਾਈ ਲੰਬੀ ਹੋ ਜਾਣੀ ਵੀਡੀਓ। ਓਏ ਵੀਡੀਓ ਦਾ
ਵੀਡੀਓ ਤਿੰਨ ਮਿੰਟਾਂ ਦੀ ਹੋ ਜਾਣੀ, ਵੇਖੀ।
ਤਿੰਨ ਮਿੰਟਾਂ ਦੀ।
ਨਹੀਂ, ਵੀਹ ਮਿੰਟਾਂ ਦੀ।
ਗਿਆਰਾਂ ਮਿੰਟ ਹੋ ਗਏ। ਇਹ ਉਦਣ ਆਪਾਂ ਇਸ ਵੇਲੇ ਚ ਇਹ ਦਸ ਚੱਕਰ ਲਾ ਦੇ, ਗਿਆਰਾਂ ਮਿੰਟ ਤੇ ਪੰਦਰਾਂ ਸਕਿੰਟ ਦੀ।
ਪੰਦਰਾਂ ਪੰਦਰਾਂ ਮਿੰਟ ਹੀ।
ਆਹੋ, ਉਹ ਉਹ ਪਤਾ ਵਾ ਪਤਾ।
ਉਹ ਜਿਹੜਾ ਜੋ ਜਿੱਥੇ ਗਿਆਰਾਂ ਆਏ ਨਾ ਹੁਣ, ਉੱਥੇ ਪੰਦਰਾਂ ਹੀ।
ਹਾਏ
ਚੱਲ ਇਹ ਉੱਠ ਗਿਆ, ਉੱਠ ਗਿਆ, ਉੱਠ ਗਿਆ। ਵਾਹਿਗੁਰੂ।
ਵਾਹਿਗੁਰੂ ਗੁਰੂ ਕੰਨ ਉੱਠ ਜੀ।
ਮਾਮਾ, ਮੂੰਹ ਤੇਰਾ ਲਾਲ ਹੀ ਆ ਨਾ, ਧਿਆਨ ਨਾਲ ਬੁਖਾਰ ਬੁਖੂਰ ਨਾ ਚੜਾ ਲਈ।
ਉਹ ਬੁਖਾਰ ਨਹੀਂ ਜਾਂਦਾ, ਆਪਦਾ ਵੀ ਦੇਖ ਲਾ।
ਮੇਰਾ ਤੇ ਆਈ ਆ।
ਗੁਰਕਰਨ ਉੱਤੇ ਲਗਾ, ਇਹ ਇਹ ਉੱਤੇ ਲਗਾ, ਉੱਤੇ ਲਗਾ।
ਮੈਂ
ਉਹਦੀ ਹੋ ਗਈ ਬਸ ਬਸ ਤਾਂ ਹੀ ਮੈਨੂੰ
ਹਾਏ, ਮਿਰਚ ਖਾਣੀ ਪੈਣੀ ਇੱਕ ਤਾਂ।
ਤਿੰਨ ਕੌਣ ਹੁੰਦਾ ਸੀ ਉਦੋਂ ਪੈਰਾਂ ਭਾਰ ਨਾ ਭੱਜ।
ਪੈਰਾਂ ਭਾਰ ਵੀ ਭੱਜ ਲਈਦਾ।
ਓਹੋ, ਮੈਂ ਹਾਰ ਗਿਆ।
ਚਲੋ ਫਿਰ ਆਓ।
ਚਲੋ ਜੀ।
ਬਾਹਰ ਗਏ ਪਿਆ।
ਆਏ
ਓਏ, ਲੱਤਾਂ ਨੀ ਸਿੱਧੀਆਂ ਹੁੰਦੀਆਂ, ਲੱਤਾਂ ਨੀ ਹਿੱਲਦੀਆਂ ਯਾਰ, ਲੱਤਾਂ ਨੀ ਸਿੱਧੀਆਂ ਹੁੰਦੀਆਂ।
ਮੈਂ ਮੈਂ ਮਾੜਾ ਕੁ ਨਹੀਂ ਹਿੱਲਿਆ, ਤੁਸੀਂ ਹਿੱਲੇ ਆ ਫਿਰ ਵੀ। ਉਹ ਇੱਦਾਂ ਦੇਖ,
ਇੱਕ ਮਿੰਟ ਚ ਪੰਜਾਹ ਬੈਠਾਂ।
ਪੈਰ ਦੇਖੋ ਗਾਇਸ।
ਪੈਰਾਂ ਤੇ ਡਿਜ਼ਾਈਨ ਪੈ ਗਿਆ ਵਾ।
ਕਿੰਨਾ ਟਾਈਮ?
ਔਰ ਅਗਲੀ ਉਹ
ਓਏ, ਜਿਹੜਾ ਜਿਹੜੀ ਜਿਹੜਾ ਪਹਿਲੀ ਸਜ਼ਾ ਹਾਰਿਆ ਨਾ, ਉਹ ਉਹ ਸਜ਼ਾ ਦਊਗਾ, ਉਹ ਸਜ਼ਾ ਦਊਗਾ
ਤੇਰਾ ਹੋਣਾ।
ਹੂੰ ਹੂੰ।
ਜਿਹੜਾ ਪਹਿਲੀ ਸਜ਼ਾ ਹਾਰਿਆ। ਕਾਫੀ ਦਾ ਪਹਿਲੀ ਚ।
ਆਈ ਓਏ, ਉੱਠ ਗਏ ਨੇ, ਦੇਖ ਉੱਠ ਗਏ। ਓਏ ਤੇਰੀ
ਗਾਇਸ, ਇੱਧਰ ਦੇਖ ਸਕਦੇ ਤੁਸੀਂ, ਤੇਰਾਂ ਮਿੰਟ ਤਿੰਨ ਸਕਿੰਟ। ਆਪਾਂ ਇੰਨੇ 'ਚ ਪੂਰਾ ਬਹਿ ਗਏ ਆ ਤੇ ਸਾਰੇ ਨਹੀਂ, ਦੋਵਾਂ ਸਜ਼ਾ 'ਚ ਗੁਰਕਰਨ ਹਾਰਿਆ।
ਸਾਰੇ ਹਾਰ ਗਏ, ਸਾਰੇ ਹਾਰ ਗਏ।
ਹੁਣ ਤੀਜੀ ਤੀਜੀ ਸਜ਼ਾ 'ਚ ਵੇਖੋ ਕੌਣ ਹਾਰਦਾ ਵਾ।
ਗੁਰਕਰਨੀ ਆ ਦੂਗਾ ਤੂੰ।
ਜੀ ਸਜ਼ਾ ਕੀ ਆ?
ਤੀਜੀ ਨਿੰਬੂ ਲਾ ਕੇ ਚਮ ਚਮਚਾ ਉਹ ਆਪਾਂ ਸਕੂਲੇ ਵੀ ਕੀਤਾ।
ਤੀਜੀ ਨਹੀਂ ਨਹੀਂ, ਉਹ ਮੁੜ ਕੇ ਕਰਾਂਗੇ। ਇਹ ਤੀਜੀ ਤੀਜੀ ਆ ਵਾ, ਬਾਹਾਂ ਤੇ ਐਂ ਡੰਡ ਨਹੀਂ ਜਿਵੇਂ ਮਾਰਦੇ ਇਸ ਤਰ੍ਹਾਂ।
ਓਏ ਉਹ ਨਹੀਂ, ਓ ਮੇਰੇ ਪੈਰ ਸੁੰਨ ਹੋ ਗਏ।
ਹਾਂ, ਇਸ ਤਰ੍ਹਾਂ। ਓਏ, ਉੱਠ ਜਾ ਮੁੜ ਕੇ।
ਆ ਨਹੀਂ ਹੋਣੇ, ਆ ਨਹੀਂ ਹੋਣਾ।
ਤੇ ਆਪਾਂ ਇਹਨੂੰ ਰੀਸੈਟ ਕਰ ਦਿੰਦੇ ਹਾਂ ਟਾਈਮ ਨੂੰ। ਦੇਖ ਸਕਦੇ ਤੁਸੀਂ ਇੱਕ ਵਾਰੀ ਧਿਆਨ ਨਾਲ।
ਓਏ ਆਏ ਉਹ
ਪਹਿਲੀ ਚ
ਆ ਆਪਾਂ ਕਰਤਾ
ਲੈ,
ਹੈਗੀ ਆ,
ਰੀਸੈਟ।
ਪਹਿਲਾਂ ਨਿੰਬੂ ਵਾਲਾ ਕਰੀਏ, ਨਿੰਬੂ ਵਾਲਾ।
ਪਹਿਲੀ ਚ ਹੈਗੀ ਆ ਕਾਫੀ।
ਨਾ ਨਾ, ਪਹਿਲੀ 'ਚ ਇੱਕ ਮਿਰਚ, ਦੂਜੀ 'ਚ ਪੰਜਾਹ ਬੈਠਕਾਂ, ਤੀਜੀ 'ਚ ਇੱਕ ਕਾਫੀ ਪਾਊਚ।
ਹਾਂ,
ਖਾਣਾ ਸੁੱਟਣਾ ਨਹੀਂ ਕੋਈ ਵੀ ਚੀਜ਼।
ਲੱਤਾਂ ਸਿੱਧੀਆਂ ਕਰੋ ਪਹਿਲਾਂ ਲੱਗ।
ਓਏ ਇਹ ਚੱਪਲਾਂ ਲਾ ਕੇ ਫੇਰ ਚੱਲ ਕੇ ਦੇਖ, ਸੁੰਨ ਹੋ ਗਈਆਂ ਸਾਰੀਆਂ। ਇੱਕ
ਇਹ ਹੁਣ ਆਪਾਂ ਦੂਜਾ ਚੈਲੰਜ ਕਰਦੇ ਸਟਾਰਟ।
ਨਹੀਂ, ਨਿੰਬੂ ਵਾਲਾ ਕਿ
ਤਿੰਨ ਚੈਨਲ।
ਗਏ ਸੀ ਤਾਂ ਪੰਜਾਹ ਬੈਠਕਾਂ ਮਰਾਉਣ ਲੱਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ,
ਤੇ ਚੌਦਾਂ, ਪੰਦਰਾਂ,
ਚੱਲ ਚੱਲ ਚੱਲ। ਅਠਾਰਾਂ, ਉੱਨੀ, ਵੀਹ। ਗਿਣ ਤੂੰ।
ਤੀਹ ਰਹਿ ਗਈਆਂ ਹੋਰ ਤੀਹ।
ਤੇ ਆਪਾਂ ਆਹ ਕਾਫੀ ਆਹ ਮੁੰਡੇ ਨੂੰ ਪਿਆਉਣੀ ਆ ਐ ਸੁੱਕੀ। ਤੇ ਹਾਂ, ਤੇ ਆਹ ਮੁੰਡੇ ਨੇ ਦੱਸਾਂ ਇਹਨੂੰ ਮਿਰਚ ਆਪਾਂ ਮਾਫ ਕਰਤੀ ਆ।
ਕਿੰਨੀਆਂ ਹੋ ਗਈਆਂ? ਵੀਹ ਹੋ ਗਈਆਂ।
ਇਹ ਆਂਦਾ ਵੀ ਆਹ ਬੈਡ ਕੰਮ ਰਲੋ ਮੇਰੇ ਤੋਂ।
ਤਾਂ ਵੀ ਇਹ ਠੀਕ। ਪੰਜਾਹ ਨਹੀਂ ਦੇ, ਜੇ ਇਹਨੇ ਮਿਰਚ ਮਾਫ ਕੀਤੀ ਸੱਠ।
ਹੂੰ, ਪੰਜਾਹ ਪੰਜਾਹ ਕਿੰਨੀਆਂ ਹੋਈਆਂ?
ਮੂੰਹ ਮਾਰ ਦੇਗਾ
ਪੰਜ,
ਨਾ, ਪੰਜ, ਪੱਚੀ, ਪੱਚੀ ਹੋ ਗਈਆਂ।
ਉਹ ਪੱਚੀ, ਛੱਬੀ, ਸਤਾਈ, ਧਿਆਨ ਨਾਲ ਨਿਕਲ ਨਾ ਜਾਵੇ ਕੁਛ,
ਛੱਬੀ, ਉਨੱਤੀ,
ਅਠਾਈ, ਉਨੱਤੀ,
ਤੀਹ।
ਤੀਹ।
ਕਿੰਨੀਆਂ ਰਹਿ ਗਈਆਂ?
ਹਾਏ ਮੇਰਾ ਬੁੱਗੂ, ਮੇਰਾ
ਰਹਿ ਗਈਆਂ,
ਵੀਹ ਰਹਿ ਗਈਆਂ ਵਾ,
ਬੱਗੂ। ਵੀਹ।
ਵੀਹ ਰਹਿ ਗਈ।
ਚੱਲ ਚੱਲ ਚੱਲ।
ਵੀਹ ਰਹਿ ਗਈਆਂ।
ਇੱਕ, ਇੱਕ, ਦੋ, ਤਿੰਨ, ਚਾਰ,
ਤਿੰਨ ਵਾਧੀਆਂ ਸਮਝ।
ਪੰਜ, ਛੇ,
ਥਰਟੀ ਸਿਕਸ ਹੋ ਗਈਆਂ।
ਆਹੋ, ਸੱਤ, ਅੱਠ, ਨੌ, ਦਸ।
ਨੌ,
ਕਿੰਨੀਆਂ ਹੋ ਗਈਆਂ?
ਹਾਂਜੀ, ਚੈਲੰਜ ਕੀਤਾ ਸੀ ਅਸੀਂ, ਬੈਡ ਕੰਮ ਰੋਣੀਆਂ ਇੱਕ ਦੂਜੇ ਤੋਂ। ਜਿਹੜਾ ਹਾਰ ਗਿਆ, ਇਹ ਹਾਰ ਗਿਆ, ਆ ਵੀ ਹਾਰ ਗਿਆ ਵਾ।
ਇਹ ਕਾਫੀ ਮੈਂ
ਕਿੰਨੀਆਂ ਹੋ ਗਈਆਂ?
ਚਾਲੀ ਮਾਰਤੀਆਂ। ਚੱਲ, ਤੇ ਆਪਾਂ ਇਹਨੂੰ ਆਹ ਕੌਫੀ ਪਿਉਣ ਲੱਗੇ ਆ ਸੁੱਕੀ
ਮਿਰਚ ਵੀ ਇਹਨੂੰ ਮਾਫ ਕਰਤੀ ਤੇ ਉਹ ਵੀ
ਸਾਰੀ।
ਸੁੱਕੀ। ਤੇ ਓਏ ਵੀਡੀਓ ਬਣਾ ਐਵੇਂ।
ਸਾਰੀ ਨਹੀਂ, ਮੈਂ ਅੱਧੀ ਖਾਣੀ, ਅੱਧੀ ਖਾਣੀ ਅ- ਅ- ਹੂੰ ਸੁੱਟਣੀ ਨੀ ਗੀ
ਚੱਲ ਠੀਕ ਆ, ਚੱਲ ਠੀਕ ਆ।
ਆ ਵੇਖੋ ਹੁਣ ਖੋਲਣ ਲੱਗਾ ਜੀਵਨ।
ਮੁੜ ਕੇ।
ਸੁੱਟਣੀ ਨੀ ਗੀ, ਖਾਣੀ ਆ ਸਾਰੀ।
ਤੁਸੀਂ ਖਾਧੀ ਆ?
ਲੈ।
ਲੈ ਅਸੀਂ ਖਾਧੀ, ਹਾਂ ਖਾਧੀ।
ਆ
ਉਹ ਵੱਢ ਸਾਰਾ।
ਬਸ ਖਾ ਨਿਗਾਉਣੀ ਆ ਅੰਦਰ।
ਖਾਣੀ ਨੀ, ਨਿਗਾਉਣੀ ਆ। ਆ ਵੇਖੋ ਮੁੰਡਾ ਵੇ।
ਪਾਣੀ ਕਿਉਂ ਰੱਖੋ? ਓਏ।
ਖਾਣੀ ਆ ਸਾਰੀ, ਖਾ ਪਹਿਲਾਂ,
ਚੱਲ ਚੱਲ, ਖਾ ਖਾ, ਪਾਣੀ ਨੀ ਮਿਲਣਾ।
ਖਾ ਨਿਗਾਹ, ਫੇਰ ਹੀ ਜਾਣ ਦੇਣਾ ਵਾ।
ਆਹੋ, ਉਤਰਾ ਹੀ ਭੱਜਣ ਨੀ ਦੇਣਾ, ਭੱਜਣ ਨੀ ਦੇਣਾ ਅਸੀਂ। ਖਾ ਸਾਰੀ, ਖਾ ਸਾਰੀ, ਭੱਜਣ ਨੀ ਦੇਣਾ ਅਸੀਂ।
ਖਾ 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 ਖਾ।
ਖਾ ਖਾ।
ਓਏ
ਇਹਨੂੰ ਇਹਨੂੰ ਸਿੰਕ ਕੋਲ ਨਹੀਂ ਕਰਨਾ, ਇਹਨੂੰ ਸਿੰਕ ਕੋਲ ਨਹੀਂ ਕਰਨਾ।
ਚੱਲ ਛੱਡ ਦੇ, ਚੱਲ ਚੱਲ ਛੱਡ ਲੈਂਦੇ।
ਆਪਾਂ ਕਹਿ ਦੇਣਾ ਇਹਨੇ ਸੱਚੀ ਸਾਰੀ।
ਇਹ ਗਾਇਸ ਵੀਰੇ ਹਾਰ ਗਿਆ ਏ।
ਹਾਰ ਗਿਆ ਨੇ, ਪਾਣੀ ਪੀ ਲਿਆ, ਹਾਰ ਗਿਆ, ਹਾਰ ਗਿਆ ਗਾਇਸ।
ਚਲੋ ਚੱਲ, ਉਹਨਾਂ ਨੂੰ ਥੁੱਕੀ ਨਹੀਂ ਨਾ, ਥੁੱਕੀ ਨਹੀਂ। ਚੱਲ
ਐਵੇਂ ਇਹਨੇ ਪਾਣੀ ਕਾਹਤੋਂ ਪੀਤਾ?
ਇਹ ਕੋਈ ਨਹੀਂ ਹੁੰਦਾ। ਗਾਇਸ ਇਹਨੇ ਪਾਣੀ ਪੀ ਲਿਆ ਇੱਥੋਂ ਹੁਣ।
ਹਾਰ ਗਿਆ ਹੁਣ।
ਲੈ ਲਿਆ। ਇਹਦੇ ਨਾਲ ਕੀ ਬਣਦਾ ਵਾ? ਗਾਇਸ ਵੀਰੇ ਦਾ ਦੰਦ ਪੀਲਾ ਹੋ ਗਿਆ ਵਾ।
ਐਨ ਕਰੀ ਮੂੰਹ, ਐਨ ਕਰੀ, ਐਨ ਕਰੀ, ਉਹ ਮੂੰਹ ਐਨ ਕਰ।
ਦੰਦ ਵੇਖੋ।
ਦੇ ਸਾਡੇ ਗਾਇਸ ਵੀਰੇ ਦਾ ਮੂੰਹ। ਆਏ ਹਾਏ ਹਾਏ, ਸਿੱਟਤੀ ਨੇ। ਕੋਨੀ ਹੁੰਦਾ ਵੀਰ।
ਇਹਨੇ ਸਾਰੀ ਕਾਫੀ ਡੋਲਤੀ ਗਾਇਸ।
ਗਾਇਸ, ਇਹਨੇ ਸਾਰੀ ਕਾਫੀ ਡੋਲ ਇਹਨੇ ਦੱਸਾਂ ਦੰਦ ਇਹਦੇ ਪੀਲੇ ਹੋ ਗਏ ਤੇ ਇਹ ਹੋਰ ਤਰ੍ਹਾਂ ਕਰਨ ਲੱਗ ਪਿਆ ਤੇ ਇਹਨੇ ਕੌਫੀ ਥੱਲੇ ਸਿੱਟਤੀ ਆ।
ਸਾਰੀ ਨਹੀਂ ਡੋਲੀ, ਮੈਂ ਸਾਰੀ ਨਹੀਂ। ਇਹਨੇ ਕਾਫੀ ਡੋਲਤੀ ਸਾਰੀ।
ਤੇ ਜੇ ਤੁਹਾਨੂੰ ਮੇਰਾ ਵਲੌਗ ਘੈਂਟ ਲੱਗਦਾ ਵਾ, ਜੇ ਤੁਹਾਨੂੰ ਜੇ ਚੁੱਪ ਓਏ, ਜੇ ਤੁਹਾਨੂੰ ਮੇਰੀ ਵੀਡੀਓ ਲਾਈਕ ਕਮੈਂਟ ਵਧੀਆ ਲੱਗਦੀ ਹੈ, ਲਾਈਕ ਕਮੈਂਟ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ।
ਮਿਰਚ ਵੀ ਖਵਾਉਣੀ ਗਾਇਸ, ਅਗਲੇ ਵਲੌਗ 'ਚ ਇਹਨੂੰ ਮਿਰਚ ਖਵਾਉਣੀ ਜੇ ਹਾਰ ਗਿਆ।
ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਖਤਮ।